ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਨੇੜਲੇ ਪਿੰਡ ਰੁੜਕਾ ਖੁਰਦ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਦੇ ਪੜਾਅ ਦੇ ਦੌਰਾਨ ਇੱਕ ਪੜਾਅ ਤੇ ਇੱਕ ਲੜਕੀ ਵੱਲੋਂ ਬਾਬਾ ਸਾਹਿਬ ਜੀ ਦਾ ਸ਼ਬਦ ਉਚਾਰਨ ਕਰਨ ਲੱਗੇ ਸੀ ਤਾਂ ਪਿੰਡ ਦੇ ਕੁਝ ਪਤਵੰਤਿਆਂ ਨੇ ਇਸ ਗੀਤ ਤੋਂ ਰੋਕਿਆ। ਜਦੋਂ ਉਹ ਉਚਾਰਨ ਕਰ ਰਹੀ ਸੀ ਤਾਂ ਇਹਨਾਂ ਨੇ ਮਾਈਕ ਬੰਦ ਕਰ ਦਿੱਤਾ ਅਤੇ ਉਸ ਦੀਆਂ ਲੀਡਾਂ ਕੱਢ ਦਿੱਤੀਆਂ, ਜਿਸ ਦਾ ਪਤਾ ਜਦੋਂ ਪਿੰਡ ਵਾਸੀਆਂ ਅਤੇ ਹੋਰ ਇਲਾਕੇ ਦੀਆਂ ਸੰਗਤਾਂ ਨੂੰ ਲੱਗਾ ਤਾਂ ਲਗਾਤਾਰ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਥਾਣਾ ਗੁਰਾਇਆ ਵਿਖੇ ਇਕੱਤਰਿਤ ਹੋਏ, ਜਿਨ੍ਹਾਂ ਵੱਲੋਂ ਲਿਖਤੀ ਸ਼ਿਕਾਇਤ ਥਾਣਾ ਗੁਰਾਇਆ ਵਿਖੇ ਦਿੱਤੀ ਗਈ। ਪੁਲਿਸ ਵੱਲੋਂ ਹੁਣ ਪਿੰਡ ਦੇ ਚਾਰ ਲੋਕਾਂ ਦੇ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਮਾਮਲਾ ਦਰਜ ਕੀਤਾ ਹੈ। ਇਸ ਸੰਬੰਧੀ ਬਸਪਾ ਦੇ ਸੀਨੀਅਰ ਆਗੂ ਸੁਖਵਿੰਦਰ ਬਿੱਟੂ ਨੇ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਧਰ ਐਸਐਚਓ ਗੁਰਾਇਆ ਗੁਰਸ਼ਰਨ ਸਿੰਘ ਨੇ ਕਿਹਾ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਂ ਦੱਸਿਓ, ਇੱਕ ਜਿਹੜਾ ਰੁੜਕੇ ਦਾ ਮਾਮਲਾ ਜਿਹਨੂੰ ਲੈ ਕੇ ਅੱਜ ਤੁਸੀਂ ਇਕੱਠੇ ਹੋਏ ਆ, ਕੀ ਮਾਮਲਾ ਸਾਰਾ ਤੇ ਕੀ ਕਾਰਵਾਈ ਇਹਦੇ ਵਿੱਚ?
ਪਿੰਡ ਰੁੜਕਾ ਖੁਰਦ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਜਨਮ ਦਿਨ ਦੇ ਸੰਬੰਧ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਨਗਰ ਕੀਰਤਨ ਵਾਲੇ ਦਿਨ ਕੁਝ ਸ਼ਰਾਰਤੀ ਅਨਸਰਾਂ ਨੇ ਮੰਨ ਲਓ ਸਟੇਜ ਤੋਂ ਜਿਹੜੇ ਸਾਡੇ ਮਿਸ਼ਨਰੀ ਕਲਾਕਾਰ ਗਾ ਰਹੇ ਸੀ, ਉਹਨਾਂ ਨੂੰ ਗਾਉਣ ਤੋਂ ਰੋਕਿਆ ਗਿਆ ਔਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਸਟੇਜ ਤੋਂ ਜੈ ਭੀਮ ਨਹੀਂ ਕਹਿਣਾ। ਔਰ ਇਸ ਦੌਰਾਨ ਇੱਕ ਲੜਕੀ ਗੀਤ ਗਾ ਰਹੀ ਸੀ, ਜਦੋਂ ਉਹਨੇ ਜੈ ਭੀਮ ਦੀ ਗੱਲ ਕੀਤੀ ਜਾਂ ਜੈ ਭੀਮ ਕਿਹਾ ਤਾਂ ਇਹ ਸ਼ਰਾਰਤੀ ਬੰਦਿਆਂ ਨੇ ਜਿਹੜਾ ਆ ਮਾਈਕ ਬੰਦ ਕਰ ਦਿੱਤਾ। ਉੱਥੇ ਜਿਹੜਾ ਮਾਹੌਲ ਆ ਤਣਾਅਪੂਰਨ ਹੋ ਗਿਆ। ਤੋ ਸਾਡੇ ਜਿਹੜੇ ਸੂਝਵਾਨ ਸਾਥੀ ਸੀ, ਉਹਨੇ ਸੋਚਿਆ ਵੀ ਅਸੀਂ ਨਗਰ ਕੀਰਤਨ ਜਾਂ ਗੁਰਪੁਰਬ ਦੇ ਵਿੱਚ ਮਾਹੌਲ ਨੂੰ ਨਾ ਖਰਾਬ ਕਰੀਏ। ਕੱਲ੍ਹ ਪ੍ਰੋਗਰਾਮ ਸਮਾਪਤ ਹੋਇਆ ਤਾਂ ਸਾਰੇ ਸਾਥੀ ਅੱਜ ਗੁਰਾਇਆ ਇਕੱਠੇ ਹੋਏ। ਪ੍ਰਸ਼ਾਸਨ ਨਾਲ ਅਸੀਂ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਜਿਹੜੀ ਉੱਥੇ ਦੀ ਲਾਈਵ ਵੀਡੀਓ ਕਲਿੱਪ ਸੀ, ਉਹ ਮੌਕੇ ਤੇ ਦਿਖਾਲੀ। ਅਫਸਰਾਂ ਨੇ ਵਾਚਣ ਤੋਂ ਬਾਅਦ ਦੇਖਿਆ ਵੀ ਵਾਕਿਆ ਹੀ ਜਿਹੜੇ ਬੰਦਿਆਂ ਨੇ ਗਲਤ ਕੰਮ ਕੀਤਾ ਔਰ ਉਸ ਕਲਿੱਪ ਮੁਤਾਬਕ ਉਹਨਾਂ ਚਾਰ ਵਿਅਕਤੀਆਂ ਤੇ ਜਿਹੜੀ ਆ ਐਫ ਆਈ ਆਰ ਦਰਜ ਹੋ ਗਈ ਦੋ ਸੌ ਪਚਾਨਵੇਂ, ਜਿਹੜੀ ਹੁਣ ਧਾਰਾ ਦੋ ਸੌ ਨੜਿਨਵੇਂ ਆ, ਔਰ ਚੌਂ ਬੰਦਿਆਂ ਤੇ ਪਰਚਾ ਦਰਜ ਹੋ ਗਿਆ, ਜਿਨ੍ਹਾਂ ਵਿੱਚੋਂ ਦੋ ਜਿਹੜੇ ਵਿਅਕਤੀ ਆ ਉਹ ਮੌਕੇ ਤੇ ਅਰੈਸਟ ਪਾਈ ਗਈ ਆ। ਦੋ ਜਿਹੜੇ ਆ ਐਸ ਐਚ ਓ ਸਾਹਿਬ ਨੇ ਪ੍ਰੋਮਿਸ ਕੀਤਾ ਵੀ ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਲਦ ਤੋਂ ਜਲਦ ਫੜਾਂਗੇ।
ਕਿੱਥੇ ਦੇ ਆ ਜੀ ਬੰਦੇ?
ਇਹ ਰੁੜਕਾ ਖੁਰਦ ਦੇ ਹੀ ਆ ਜੀ।
ਕੀ ਇਹ ਨਾਮ ਵਗੈਰਾ ਕੁਛ?
ਨਾ, ਇੱਕ ਤਾਂ ਸੋਢੀ ਰਾਮ ਆ ਜੀ, ਬਾਕੀ ਅ, ਉਹ ਦੋ ਉਹਦੇ ਬੇਟੇ ਆ, ਇੱਕ ਵਿਜੇ ਆ।
ਉਹ ਕੀ ਮੰਗ ਕੀ ਕਰਦੇ ਆ ਉਹ?
ਮੰਗ ਬਸ ਪਰਚਾ ਹੋ ਗਿਆ ਜੀ, ਅਰੈਸਟ ਪੈ ਗਈ ਆ, ਬਾਕੀ ਜੋ ਕਾਨੂੰਨ ਆ ਉਹ ਦੇਖੇਗਾ ਉਹਨਾਂ ਨੂੰ ਸਜ਼ਾ ਵਗੈਰਾ।
ਸਰ, ਇੱਕ ਪਿੰਡ ਰੁੜਕਾ ਖੁਰਦ ਵਿਖੇ ਜਿਹੜਾ ਮਾਮਲਾ ਆਇਆ ਸੀਗਾ ਤੇ ਉਹਦੇ ਵਿੱਚ ਕੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਅੱਜ ਸਵੇਰ ਨੌਂ ਦਸ ਵਜੇ ਪਿੰਡ ਰੁੜਕਾ ਖੁਰਦ ਤੋਂ ਇੱਕ ਕੰਪਲੇਂਟ ਆਈ ਸੀਗੀ ਐਸਸੀ ਭਾਈਚਾਰੇ ਵੱਲੋਂ ਵੀ ਉਹਨਾਂ ਨੇ ਤੇਈ ਤੇ ਚੌਵੀ ਤਰੀਕ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰੋਗਰਾਮ ਕੀਤਾ ਸੀ, ਜਿੱਥੇ ਉਹਨਾਂ ਨੇ ਕੋਈ ਲੜਕੀ ਸ਼ਬਦ ਗਾਇਨ ਕਰ ਰਹੀ ਸੀ ਤੇ ਉਹਨੇ ਸ਼ਬਦ ਗਾਇਨ ਕਰਦਿਆਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਬਾਬਾ ਸਾਹਿਬ ਦਾ ਸ਼ਬਦ ਲਾਇਆ ਸੀ ਤੇ ਇਹਨਾਂ ਦੇ ਵਿੱਚੋਂ ਹੀ ਕੁਝ ਪ੍ਰਬੰਧਕ ਨੇ ਸੰਦੀਪ ਔਰ ਵਿੱਕੀ, ਵਿਜੇ ਔਰ ਸੋਢੀ ਰਾਮ ਤੇ ਮਨਦੀਪ ਧੀਰ, ਇਹ ਪਰਿਵਾਰ ਅੰਮ੍ਰਿਤਧਾਰੀ ਪਰਿਵਾਰ ਆ। ਇਹਨਾਂ ਨੇ ਉਸ ਚੀਜ਼ ਦਾ ਵਿਰੋਧ ਕੀਤਾ ਤੇ ਉਹ ਲੜਕੀ ਨੂੰ ਸਟੇਜ ਤੋਂ ਗਾਉਣ ਲਈ ਮਨ੍ਹਾ ਕੀਤਾ ਤੇ ਉਹਦੇ ਨਾਂ ਹਟਣ ਤੇ ਇਹਨਾਂ ਨੇ ਲੀਡਾਂ ਵਗੈਰਾ ਸਪੀਕਰਾਂ ਦੀਆਂ ਕੱਢ ਦਿੱਤੀਆਂ, ਜਿੱਥੇ ਇਹਨਾਂ ਨੇ ਐਸਸੀ ਭਾਈਚਾਰੇ ਦੀ ਕੰਪਲੇਂਟ ਤੇ ਐਫ I R number ਇੱਕੀ ਮਿਤੀ ਪੱਚੀ ਦੋ ਪੱਚੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਸੰਬੰਧੀ ਦਰਜ ਰਜਿਸਟਰ ਕਰਕੇ ਅਗਲੀ ਤਫਤੀਸ਼ ਕਰ ਰਹੇ ਹਾਂ। ਜੋ ਵੀ ਫੈਕਟਸ ਸਾਹਮਣੇ ਹੋਣਗੇ, ਉਹ 'ਤੇ ਕਾਰਵਾਈ ਕੀਤੀ ਜਾਊ।